ਦੋਸਾਂਝ ਪੰਜਾਬ ਦੀਆਂ ਸੜਕਾਂ ਤੇ ਘੁੰਮ ਰਹੇ ਨੇ, ਨਾਲ ਨਾਲ ਨੀਰੂ ਬਾਜਵਾ ਜਿਹੜੇ ਹੈਗੇ ਉਹ ਵੀ ਪੰਜਾਬ ਦੀਆਂ ਸੜਕਾਂ ਉੱਤੇ ਫਨ ਸ਼ਨ ਕਰਦੇ ਹੋਏ ਨਜ਼ਰ ਆਉਂਦੇ ਪਏ ਨੇ। ਕਿ ਹੁਣ ਇੱਕ ਤਾਜ਼ੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਪਈ ਹੈਗੀ ਆ, ਜਿਹਦੇ ਵਿੱਚ ਦਿਲਜੀਤ ਦੋਸਾਂਝ ਗੱਡੀ ਦੇ ਵਿੱਚ ਬੈਠ ਕੇ ਜਿਹੜੇ ਲੀਚੀਆਂ ਖਾਂਦੇ ਪਏ ਕੇ ਨਾਲ ਨੀਰੂ ਬਾਜਵਾ ਦੇ ਨਾਲ ਲਾਈਵ ਹੋ ਕੇ ਗੱਲਾਂ ਬਾਤਾਂ ਕਰਦੇ ਪਏ ਹੈਗੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਦੀ ਨਵੀਂ ਫਿਲਮ ਜਿਹੜੀ ਜੱਟ ਜੂਲੀਅਟ 3 ਜਿਹੜੀ ਹੈਗੀ ਆ, ਉਹ ਲਾਂਚ ਹੋਣ ਜਾ ਰਹੀ ਹੈਗੀ ਜਲਦ ਹੀ, ਪੰਜਾਬ ਦੇ ਦੇਸ਼ ਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਉਹਦੀ ਪ੍ਰਮੋਸ਼ਨ ਵਾਸਤੇ ਹਰੇਕ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਦੱਸਿਆ ਜਾ ਰਿਹਾ ਹੈਗਾ ਆ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਜਾ ਰਹੀ ਹੈਗੀ ਕਾਮਯਾਬੀ ਵਾਸਤੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਲੁਧਿਆਣੇ ਦੇ ਵਿੱਚ ਜੱਟ ਜੂਲੀਅਟ 3 ਦੀ ਜਿਹੜੀ ਹੈਗੀ ਆ ਪ੍ਰਮੋਸ਼ਨ ਕਰਨ ਵਾਸਤੇ ਦਿਲਜੀਤ ਦੋਸਾਂਝ ਪਹੁੰਚੇ ਸੀ ਔਰ ਨਾਲ ਨਾਲ ਉੱਥੇ ਸੜਕਾਂ ਉੱਤੇ ਕਾਫੀ ਫੋਟੋ ਵੀ ਸ਼ੂਟ ਜਿਹੜਾ ਕਰਵਾਇਆ ਗਿਆ ਲੋਕਾਂ ਦੇ ਨਾਲ। ਫੈਨਸ ਵੀ ਬਹੁਤ ਜ਼ਿਆਦਾ ਖੁਸ਼ ਹੋਏ ਸੀ ਇਸ ਤਰ੍ਹਾਂ ਦੀਆਂ ਫੋਟੋਆਂ ਕਰਵਾ ਕੇ ਦਿਲਜੀਤ ਦੋਸਾਂਝ ਦੇ ਨਾਲ, ਕਿਉਂਕਿ ਅਕਸਰ ਉਹਨਾਂ ਦਾ ਹਰਮਨ ਪਿਆਰਾ ਜਿਹੜਾ ਹੈਗਾ ਆ ਸਿੰਗਰ, ਜਿਹਦੇ ਉਹ ਫੈਨ ਹੈਗੇ ਸੀ, ਉਹਨਾਂ ਦੇ ਬਿਲਕੁਲ ਸਾਹਮਣੇ ਆ ਜਾਵੇ, ਕੋਲ ਆ ਜਾਵੇ ਤਾਂ ਫੈਨ ਦੇ ਵਿੱਚ ਖੁਸ਼ੀ ਜਿਹੜੀ ਹੈਗੀ ਉਹ ਜ਼ਾਹਿਰ ਦੇਖਣੀ ਨੂੰ ਹੀ ਮਿਲੇਗੀ, ਕਿਉਂਕਿ ਹੁਣ ਐਡਾ ਵੱਡਾ ਸਿੰਗਰ ਜਿਹੜਾ ਉਹਨਾਂ ਦੇ ਵਿੱਚ ਆ ਗਿਆ ਤਾਂ ਫਿਰ ਉਹਨਾਂ ਨੇ ਖੁਸ਼ ਹੋਣਾ ਇੱਕ ਸੁਭਾਵਿਕ ਗੱਲ ਹੈਗੀ ਹੀ।
ਲੈ ਬਈ, ਈਚੀ ਪੀਚੀ ਘੀਚੀ ਮਾਈਆ, ਜਾਮਣਾ ਬਹੁਤ ਖਾ ਲਈਆਂ, ਹੁਣ ਦੋਸਾਂਝ ਵਾਲਾ ਖਾਊਗਾ ਲੀਚੀ ਮਾਈਆ। ਲੈ ਬਈ, ਭਰੀਆਂ ਪਈਆਂ ਰਸੇ ਨਾਲ। ਕੀ ਹੋ ਗਿਆ?
ਉਹਦੀ ਆਵਾਜ਼।
ਅੱਛਾ, ਉਹਦੀ ਆਵਾਜ਼ ਘੱਟ ਕਰਨੀ ਆ, ਖੜ ਜਾ। ਓਹੋ, ਹਾਈਜੀਨਿਕ ਹੋ ਗਿਆ ਕੰਮ, ਹਾਈਜੀਨਿਕ ਹੋ ਗਿਆ। ਓਹੋ ਓਏ ਓਏ, ਜਟਕਾ। ਹੈਲੋ ਦਿਲਜੀਤ, ਹੈਲੋ ਆਂਚੁਲ ਮੂੰਜਲ ਆਫੀਸ਼ੀਅਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦਿਲ ਮੇਰੇ ਵੱਲੋਂ ਵੀ ਬਹੁਤ ਜ਼ਿਆਦਾ ਦਿਲ। ਉਹ ਸਪੀਡ ਕਾਰਡ ਵਾਲਿਓ, ਕਿਵੇਂ ਆ? ਪੈਸੇ ਕਮਾਈ ਜਾਂਦੇ ਹੋ? ਓਕੇ। ਲੈ ਵੀ ਅੱਜ ਅਸੀਂ ਗਏ ਅੰਮ੍ਰਿਤਸਰ, ਬਹੁਤ ਆਨੰਦ ਆਇਆ। ਅਸੀਂ ਕੁਲਚੇ ਛੋਲੇ ਖਾਦੇ ਤੇ ਉਹਦੇ ਬਾਅਦ ਚਾਹ ਪੀਤੀ ਤੇ ਨੀਰੂ ਜੀ ਨੇ ਲਈਆਂ ਪੰਜਾਬੀ ਜੁੱਤੀਆਂ ਤੇ 27 ਤਰੀਕ ਨੂੰ ਕੀ ਪੈਣੀਆਂ ਖੋਤੀਆਂ ਬ్రో, ਜੱਟ ਐਂਡ ਜੂਲੀਅਟ ਆ ਰਹੀ ਹੈ ਤੇ ਐਡਵਾਂਸ ਬੁਕਿੰਗ ਉਹਦੀ ਓਪਨ ਹੈ, ਚੱਕ ਫੱਟੇ ਦਿਓ। ਤੇ ਅਸੀਂ ਸੋਚ ਰਹੇ ਬੈਠੇ ਵੀ ਕੱਲ ਕਿੱਥੇ ਆਈਏ, ਕੱਲ ਪਟਿਆਲੇ ਆਈਏ ਜਾਂ ਜਲੰਧਰ ਵਾਲੀ ਸਾਈਡ ਜਾਈਏ, ਕਪੂਰਥਲੇ ਵੱਲ, ਦੁਆਬੇ ਆਈਏ ਕਿ ਮਾਲਵੇ ਚ, ਮਾਝੇ ਚ ਅਸੀਂ ਜਾਏ। ਤੇ ਕੱਲ ਦਾ ਇੱਕ ਦਿਨ ਸਾਡੇ ਕੋਲ ਹੋਰ ਪਿਆ। ਆ ਪਿੱਛੇ ਫੋਨ ਆ ਗਿਆ। ਸਤਿ ਸ੍ਰੀ ਅਕਾਲ, love you brother, love you ਜੀ, ਲਵ you ਜੀ। ਅੱਛਾ ਜੀ, ਅੱਛਾ ਫਿਰ ਤੇ ਮੈਂ ਸੋਚਦਾ ਵੀ ਕੱਲ ਕਿੱਥੇ ਆਈਏ। ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਹੋ, ਮੈਨੂੰ ਦੱਸੋ ਵੀ ਆਪਾਂ ਉੱਥੇ ਆਉਣ ਦੀ ਟਰਾਈ ਕਰਾਂਗੇ। ਮੇਰਾ ਮਨ ਤਾਂ ਕਈ ਜਗ੍ਹਾ ਆਉਣ ਦਾ, ਪਰ ਦਿਨ ਘੱਟ ਨੇ। ਸੋ ਜੱਟ ਐਂਡ ਜੂਲੀਅਟ ਆ ਜਾਣੀ ਆ ਹੁਣ ਵੀਰਵਾਰ ਨੂੰ। ਸੋ ਇਸ ਕਰਕੇ ਸਾਡੇ ਕੋਲ ਕੱਲ ਦੀ ਦਿਹਾੜੀ ਪਈ ਆ। ਮੈਨੂੰ ਦੱਸੋ ਅਸੀਂ ਕਿੱਥੇ ਆਈਏ। UNA ਇਹ ਕਿੱਥੇ ਆ? ਇਹ ਤਾਂ ਬਾਹਰਲੀ ਗੱਲ ਹੋ ਗਈ। ਪੰਜਾਬ ਆ ਗਿਆ। You nailed it in Jimmy Fallon show. Thank you ਜੀ, thank you, ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਚਲੋ ਜੀ, ਉਹ ਹੋ ਗਿਆ। ਹੁਣ ਤੁਸੀਂ ਆਹ ਦੱਸੋ ਵੀ ਕਿੱਥੇ ਆਈਏ। ਦਿੱਲੀ ਅਸੀਂ ਆਏ ਸੀ ਬ్రో, ਦਿੱਲੀ ਅਸੀਂ ਉੱਥੇ ਮੱਥਾ ਟੇਕ ਕੇ ਮਹਾਰਾਜ ਦੇ ਤਾਂ ਹੀ ਗਏ ਸੀ ਜਿਮੀ ਫੈਲਨ ਸ਼ੋ। ਯੈਸ, ਮੈਲਬਨ ਆ ਜਾਓ ਭਾਜੀ। ਭਾਈ, ਮੈਲਬਨ ਤਾਂ ਬਹੁਤ ਦੂਰ ਹੈ, ਬਹੁਤ ਟਾਈਮ ਲੱਗਣਾ। ਪੰਜਾਬ 'ਚ ਦੱਸੋ ਬਾਈ ਜੀ। ਖੁੱਤੀਆਂ ਪੈਣੀਆਂ 27 ਜੂਨ ਨੂੰ। ਹਾਂਜੀ ਹਾਂਜੀ, ਸਪੀਡਰ ਕਾਰਡ ਜੀ, ਤਿਆਰ ਹੋ ਜਾਓ। ਬਠਿੰਡੇ ਆਓ ਜੀ। ਆਹ ਗੱਲ ਵੀ ਆਈਡੀਆ ਠੀਕ ਆ, ਬਠਿੰਡੇ ਵੀ ਠੀਕ ਆ, ਵੈਰੀ ਗੁੱਡ। ਬਠਿੰਡੇ ਵੀ ਕਿਹੜਾ ਜਾ ਸਕਦਾ ਟੂਰ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਔਖਾ ਬਾਈ ਜੀ। ਪਿੱਛੇ ਨੀਰੂ ਜੀ ਦਾ ਮੈਸੇਜ ਆ ਗਿਆ ਜੀ, ਨੀਰੂ ਬਾਜਵਾ ਜੀ। ਇਫ ਤੁਹਾਨੂੰ ਕੁਝ ਮੈਸੇਜ ਕੀਤਾ ਨੀਰੂ ਬਾਜਵਾ ਜੀ ਨੇ ਵੀ ਦਿਲਜੀਤ, ਪਤਾ ਨਹੀਂ ਅੰਗਰੇਜ਼ੀ ਸੀ ਅੱਗੇ ਖਾਸਾ ਕੋਈ ਸਮਝ ਨਹੀਂ ਆਇਆ। ਐਨੀ how, Jammu ਬਾਈ ਬਹੁਤ ਦੂਰ ਹੈ ਯਾਰ, ਜੰਮੂ ਲਈ ਮਾਫੀ ਚਾਹੂੰਗਾ, ਪਰ ਜੰਮੂ ਸਾਡੀ ਫਿਲਮ ਲੱਗ ਰਹੀ ਹੈ 27 ਤਰੀਕ ਨੂੰ, ਤੁਸੀਂ ਦੇਖ ਕੇ ਆਓ। ਨੀਰੂ ਜੀ ਕਹਿੰਦੇ LOL, ਪਤਾ ਨਹੀਂ ਕਿਹੜੀ ਗੱਲੋਂ LOL ਕਰ ਗਏ। ਤੇ ਅੱਛਾ, ਲਾਈਵ ਸ਼ਾਇਦ ਦੇਖਦੇ ਹੋਣਗੇ। ਨੀਰੂ ਜੀ ਆ ਜਾਓ ਜੇ ਤੁਸੀਂ, if you are online then come, come fast. Neeru ji ਨੇ ਅੱਜ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਲਈਆਂ ਉੱਥੋਂ ਅੰਮ੍ਰਿਤਸਰ ਤੋਂ, ਬਹੁਤ ਘੈਂਟ, ਬਾਹਲੀਆਂ ਘੈਂਟ ਸੀ। ਬਠਿੰਡਾ ਭਾਜੀ, ਹਾਂਜੀ ਭਾਜੀ, ਬਠਿੰਡੇ ਵੀ ਕਰ ਸਕਦੇ ਆ ਟਰਾਈ। ਕੱਲ ਦੀ ਦਿਹਾੜੀ ਸਾਡੇ ਕੋਲ ਹੈਗੀ ਬਠਿੰਡਾ ਆ। ਦੇਹਰਾਦੂਨ, ਦੇਹਰਾਦੂਨ ਆਉਣ ਦਾ ਵੀ ਮੇਰਾ ਬਾਈ ਹੈਗਾ ਮਨ। ਮੋਗੇ ਆ ਜਾਓ ਬਾਈ, ਆ ਵੀ ਠੀਕ ਹੈ ਯਾਰ ਬਾਈ। ਲੁਧਿਆਣੇ ਵੀਰ ਮੈਂ ਆਇਆ ਸੀ ਉਦੋਂ, ਉਦੋਂ ਹੀ ਜਾਣਾ ਸੀ ਮੋਗੇ। ਜੁਆਇਨ ਕਰਾਉਣੇ, ਰਿਪਲਾਈ, ਅਨਫੋਲੋ ਨਹੀਂ, ਅਨਫੋਲੋ ਹੋ ਗਿਆ। Reply to Neeru Bajwa, tweet, report comment, ਨਹੀਂ ਰਿਪੋਰਟ ਨਹੀਂ ਕਰਨੇ ਆਪਾਂ ਨੀਰੂ ਬਾਜਵਾ ਜੀ। ਸੌਰੀ, ਇੱਧਰ ਮੇਰੇ ਕੋਲ ਤਾਂ ਦੇਖਣ ਵਾਲਾ ਹੀ ਸਿਸਟਮ ਆ। ਨੀਰੂ ਜੀ, ਮੈਨੂੰ ਨਹੀਂ ਦਿਖ ਰਹੇ ਤੁਸੀਂ।
ਕੋਈ ਨਾ, ਕੋਈ ਨਾ। ਹਾਂਜੀ, ਮੈਂ ਦੇਖ ਰਹੇ ਹੋ ਮੈਨੂੰ?
ਨਹੀਂ, ਇਹ ਦੇਖ ਓਏ ਆਹ ਚਾਚਾ ਕੀ।
ਤੁਸੀਂ ਤਾਂ ਮੈਨੂੰ ਦਿਸ ਰਹੇ ਹੋ, ਮੈਂ ਆਫ ਤਾਂ ਨਹੀਂ ਕਰਤਾ ਕੈਮਰਾ?
ਨਹੀਂ, ਮੈਂ ਕਦੇ ਨਹੀਂ ਤੁਹਾਨੂੰ ਦੇਖ ਪਾ ਰਿਹਾ ਨੀਰੂ ਜੀ।
ਫੋਨ ਤੇ ਲਾਈਵ।
ਨਹੀਂ, ਇਹ ਲਾਈਵ 'ਚ ਵੀ ਤਾਂ ਦਿਖਣੇ ਚਾਹੀਦਾ ਨਾ ਨੀਰੂ ਜੀ।
ਅੱਛਾ ਹਾਂ, ਤੁਸੀਂ ਮੈਨੂੰ ਦਿਸ ਰਹੇ ਹੋ। ਆ ਲੀਚੀਆਂ ਖਾ
ਨਹੀਂ, ਮੈਨੂੰ ਦਿਖੀ ਜਾਂਦੇ ਹੋ, ਮੈਂ ਤੁਹਾਨੂੰ ਦੇਖ ਨਹੀਂ ਪਾ ਰਿਹਾ ਤੁਸੀਂ।
ਲੀਚੀਜ਼।
ਅਸੀਂ ਲੀਚੀਆਂ ਖਾ ਰਹੇ ਨੀਰੂ ਜੀ।
ਮੇਰੇ ਲਈ ਇੱਕ ਦੋ ਰੱਖ ਲਿਓ ਪਲੀਜ਼।
ਹਾਂ ਹਾਂ, ਰੱਖ ਲਈ, ਸਾਰੀਆਂ ਤੁਹਾਡੀਆਂ ਹੀ ਆ, ਤੁਹਾਡੇ ਕਰਕੇ ਲਈਆਂ ਸੀ। ਤੁਸੀਂ ਪਿੱਛੇ ਰਹਿ ਕੇ ਥੋੜੀ ਜਿਹੀ ਗੱਡੀ ਥੋੜੀ, ਫਿਰ ਤੁਹਾਨੂੰ ਸਟਾਰਬਕ ਰੁਕਣਾ ਸੀ ਨਾ ਤੁਸੀਂ, ਤਾਂ ਤੁਸੀਂ ਲੇਟ ਹੋ ਗਏ। ਅੱਛਾ, ਇੰਨੀਆਂ ਮਿੱਠੀਆਂ, ਇੰਨੀਆਂ ਮਿੱਠੀਆਂ ਲੀਚੀਆਂ ਨਾ, ਓ ਹੋ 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 ਹੋ, ਮਤਲਬ ਜਾਮ।
ਮੈਂ ਸਟਾਰਬਕਸ ਚਲੀ ਗਈ। I want. ਅੱਛਾ, ਮੈਂ ਮੈਸੇਜ ਜੋ ਭੇਜਿਆ ਸੀ ਉਹ ਪਲੀਜ਼ ਬਾਅਦ ਚ ਪੜ੍ਹ ਲਿਓ, ਕੰਮ ਦੀ ਚੀਜ਼।
ਹਾਂ ਹਾਂਜੀ ਹਾਂਜੀ, ਉਹਦੇ ਚ ਖਾਸ ਅੰਗਰੇਜ਼ੀ ਸੀ, ਮੈਨੂੰ ਨਹੀਂ ਸਮਝ ਆਉਣੀ ਸੀ ਵੈਸੇ ਵੀ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। 2-3 ਦਿਨ ਤੋਂ ਜਾਮਣਾ ਛਾ ਰਹੀਆਂ ਸੀ, ਅੱਜ ਲੀਚੀ ਛਾ ਗਈ।
ਮੈਂ ਕਦੀ ਜਾਮਣ ਖਾਦਾ ਹੀ ਨਹੀਂ, ਮੈਨੂੰ ਪਤਾ ਵੀ ਨਹੀਂ ਕੀ ਹੈ। Is it plum?
ਆਹ ਤਾਂ ਫਿਰ ਆਹ ਤਾਂ ਫਿਰ ਨਾ ਨਾ ਜੀ, ਪਲਮ ਪਲੂਮ ਨਹੀਂ ਹੁੰਦਾ, ਜਾਮਣ ਜਾਮਣ ਹੁੰਦੀ ਆ। ਜਾਮਣ ਦੀ ਅੰਗਰੇਜ਼ੀ ਨਹੀਂ ਮੈਨੂੰ ਪਤਾ, ਪਰ ਜਾਮਣ ਬਹੁਤ ਤਗੜੀ ਚੀਜ਼ ਹੈ।
ਮੈਂ ਕਦੇ ਖਾਦਾ। I don't know what it is.
ਉਹਦਾ ਸ਼ੂਗਰ ਕੰਟਰੋਲ ਹੁੰਦੀ ਆ ਉਹਦਾ, ਬਹੁਤ ਮਤਲਬ ਰਾਮਬਾਣ ਕਹਿ ਲਓ, ਰਾਮਬਾਣ ਹੀ ਆ ਉਹ, ਬਹੁਤ ਤਕੜੀ ਆਈਟਮ ਹੈ ਜਾਮਣ।
Try ਕਰਵਾ ਕੇ।
ਹੁਣ ਅੰਗਰੇਜ਼ੀ ਚ ਲੱਭਦੇ ਨੂੰ ਕੀ ਕਹਿੰਦੇ ਆ, ਫਿਰ ਮੈਂ ਬਾਹਰ ਵੀ ਲੈ ਕੇ ਆਉਂਗੀ ਘਰੇ।
ਅਸੀਂ ਹੁਣੇ ਗੂਗਲ ਕਰ ਆ, ਦੱਸੋ ਜੀ ਕੀ ਕਹਿੰਦੇ ਜਾਮਣ?
ਜਾਮਨ ਨੂੰ ਕੀ ਕਹਿੰਦੇ ਆ? ਗੂਗਲ ਕਰੋ, what is ਜਾਮੁਨ?
ਬਾਹਰ ਨਹੀਂ ਮਿਲਦੀਆਂ ਜੀ, ਉਹ ਬਾਹਰ ਨਹੀਂ ਮਿਲਦੀਆਂ ਕੈਨੇਡਾ ਅਮਰੀਕਾ।
ਅੱਛਾ, ਫਿਰ ਕੀ
ਬਲੈਕਬੇਰੀ ਨਹੀਂ ਹੁੰਦੀ ਬਾਈ ਜੀ।
Java plum.
Java plum.
Java plum.
Plum, plum, plum.
ਮੈਂ ਉੱਥੇ ਬੜੀ ਮਹਿੰਗੀ ਮਹਿੰਗੀ ਮਿਲੂਗੀ, ਲਾਈਕ ਹੋਲ ਫੂਡਸ ਵਗੈਰਾ।
ਨਹੀਂ ਮਿਲਦੀ ਨਹੀਂ ਮੈਨੂੰ ਲੱਗਦਾ, ਮੈਂ ਟਰਾਈ ਕੀਤੀ ਉੱਥੇ, ਮੈਨੂੰ ਤਾਂ ਵੀ ਨਹੀਂ ਮਿਲੀ ਜੀ।
ਨਹੀਂ, ਓਕੇ।
ਨਹੀਂ ਨਹੀਂ। ਹਾਂਜੀ ਹਾਂ, ਨਹੀਂ ਨਹੀਂ, ਲੈ ਕੇ ਨਹੀਂ ਜਾ ਸਕਦੇ, ਇੱਥੇ ਖਾ ਲਓ ਜਿੰਨੀਆਂ ਖਾਣੀਆਂ।
ਐਕਸਪੋਰਟ ਕਰਕੇ ਲੈ ਕੇ ਵੀ ਨਹੀਂ ਜਾ ਸਕਦੇ I think.
ਤਾਂ ਹੀ ਮੈਂ 3 ਦਿਨ ਤੋਂ ਜਾਮਣਾ ਹੀ ਖਾ ਰਿਹਾ, ਮੈਂ ਜਾਮਣਾ ਤੇ ਲੱਗਾ ਸੀ।
ਮੈਂ ਅੱਜ ਸ਼ੁਰੂ ਕਰ ਦੇ।
ਅੱਜ ਮੇਰੇ ਲੀਚੀ ਹੱਥ ਆ ਗਈ, ਓਏ ਹੋਏ ਹੋਏ ਹੋਏ, ਐਡੀ ਸਵਾਦ ਲੀਚੀ, ਓ ਹੋ ਹੋ ਹੋ।
ਮੈਂ ਸਟਾਰਬਕਸ ਦੀ ਕਾਫੀ ਪੀ ਲਈ ਐਂਡ ਸੈਂਡਵਿਚ ਖਾ ਲਈ, so
ਲਓ ਜੀ, ਕਾਫੀ ਛੱਡੋ ਜੀ, ਲੀਚੀ, ਲੀਚੀ।
it's lychee time.
Yes, ਲੀਚੀ, ਲੀਚੀ। ਨੀਰੂ ਜੀ, ਆਪਣੇ ਕੱਲ ਦੀ ਦਿਹਾੜੀ ਰਹਿ ਗਈ, ਮੈਂ ਸੋਚਦਾ ਸੀ ਵੀ ਆਪਾਂ ਕਿਤੇ ਕੱਲ ਨੂੰ ਵੀ ਜਾ ਆਈਏ।
ਹਾਂ, ਚਲੋ, let's go wherever you say, ਲੈ ਚਲੋ।
ਹਨਾ ਜੀ? ਤੇ ਹਾਂ ਯਾਰ, ਮੈਂ ਲੀਚੀ ਲੈ ਕੇ ਆਉਣਾ। ਕਿਤੇ ਕੱਲ ਨੂੰ ਜਾਈਏ, ਮੈਂ ਸੋਚਦਾ ਸੀ ਕਿੱਥੇ ਜਾਈਏ, ਮਤਲਬ ਉਹ ਚਾਚਾ ਬੁੱਗੇ ਹਾਂ, ਮੇਰਾ ਬੁੱਗੇ।
ਨਹੀਂ, ਵੈਸੇ ਸੇਮ। ਸੇਮ।
Where?
ਮਤਲਬ ਕੱਲ ਕਿੱਥੇ ਜਾਈਏ, ਪਟਿਆਲੇ ਜਾਈਏ ਜਾਂ ਬਠਿੰਡੇ ਵੀ ਕਈਆਂ ਨੇ ਕਿਹਾ ਬਠਿੰਡੇ ਆ ਜਾਓ।
Where? Bathinda, that's my hometown.
ਹਨਾ ਜੀ?
Let's go. Yeah.
ਤੁਸੀਂ ਘੁਮਾਓ ਜੀ ਫਿਰ ਉੱਥੇ।
ਚਲੋ, ਹਾਂ, ਚਲੋ ਬਠਿੰਡੇ ਚਲੋ ਜਾਂ ਪਟਿਆਲੇ ਚਲੋ।
ਅੱਛਾ, ਕਿੱਥੇ ਲੈ ਕੇ ਚੱਲੋਗੇ ਜੀ ਬਠਿੰਡੇ?
ਮੈਂ ਕਿੱਥੇ ਲੈ ਕੇ ਜਾਊਂਗੀ?
ਹਾਂ,
ਉੱਥੇ ਜਿੱਥੇ ਉਹ ਪਲਾਂਟ ਨਹੀਂਗਾ ਆਪਣਾ, ਉਹ ਕੀ ਕਹਿੰਦੇ ਉਹਨੂੰ,
ਤੁਸੀਂ ਧੂਏ ਵਾਲਾ ਪਲਾਂਟ ਦਿਖਾਓ ਬਸ ਮੈਨੂੰ, ਥਰਮਲ ਪਲਾਂਟ ਦੀ ਗੱਲ ਕਰਦੇ ਤੁਸੀਂ।
ਉਹ ਬਹੁਤ ਸੋਹਣਾ ਉੱਥੇ ਲੇਕ ਵੀ, ਉੱਥੇ ਉਹ ਮੈਨ ਮੇਡ ਲੇਕ ਵੀ ਆ, ਆਪਾਂ ਉੱਥੇ ਜਾਵਾਂਗੇ, ਆਪਾਂ ਬੋਟਿੰਗ ਕਰਾਂਗੇ ਇੰਨੀ ਧੁੱਪ 'ਚ, ਜਾਮਣਾ ਖਾਵਾਂਗੇ ਉੱਥੇ ਜਾ ਕੇ।
ਇਹ ਵੀ ਠੀਕ।
We could do that.
ਹਾਂ, ਠੀਕ ਹੈ, ਚਲੋ। ਅੱਛਾ, ਮੈਨੂੰ ਲੱਗਾ ਥਰਮਲ ਪਲਾਂਟ ਹੀ ਦਿਖਾਉਣਾ ਇਕੱਲਾ।
ਹਾਂ, ਥਰਮਲ ਉੱਥੇ ਆ, ਉਹ ਪਿੱਛੇ ਆ, ਮੈਂ ਪਿੱਛੇ ਹੋਗਾ।
ਇਹ ਲਓ, ਤੁਸੀਂ ਬਠਿੰਡੇ ਤੋਂ ਆ ਜੀ, ਪਤਾ ਮੈਨੂੰ ਆ, ਦੱਸੋ ਜੀ ਕਿੱਦਾਂ ਦੀ ਗੱਲ ਆ ਜੀ ਨੀਰੂ ਜੀ?
Let's go. ਬਠਿੰਡੇ ਪੱਕਾ ਪਲਾਨ ਬਣਾ ਲੈਣੇ ਆ, let's go.
ਚਲੋ ਡਨ, ਠੀਕ ਹੈ, ਬਠਿੰਡੇ ਸੋਚਦੇ ਆ ਜਾਂ ਮੈਂ ਸੋਚਦਾ ਸੀ ਪਟਿਆਲੇ, ਪਟਿਆਲੇ ਵੀ ਮੇਰਾ ਬਹੁਤ ਮਨ ਸੀ ਜਾਣ the.
But yeah, let's go ਪਟਿਆਲੇ, that's good too.
ਹਾਂ, ਤੇ ਚਲੋ ਸਵੇਰੇ ਜਿੱਧਰ ਨੂੰ ਤੁਹਾਡਾ ਮੂਡ ਹੋਇਆ ਉੱਧਰ ਨੂੰ ਖਿੱਚ ਦਾਂਗੇ ਗੱਡੀ।
ਹਾਂ, ਕਿਉਂਕਿ ਮੈਨੂੰ ਥੋੜਾ ਜਿਹਾ ਟਾਈਮ ਸਪਾ ਲਈ ਵੀ ਚਾਹੀਦਾ ਪਲੀਜ਼।
ਚਾਹੀਦਾ ਚਾਹੀਦਾ, ਕੱਲ ਆਪਣਾ ਪ੍ਰੀਮੀਅਰ ਆ, ਤੁਹਾਨੂੰ ਫੁੱਲ ਟਾਈਮ ਦੇਣਾ, ਆਪਾਂ ਜਿੱਥੇ ਵੀ ਜਾਵਾਂਗੇ ਅਰਲੀ ਜਾਵਾਂਗੇ।
ਕੱਲ ਸਾਡਾ ਪ੍ਰੀਮੀਅਰ ਆ ਕੱਲ। ਓਕੇ, thank you.
ਤੁਸੀਂ Gym ਜੁਮ ਛੱਡੋ ਕੱਲ,
ਨਹੀਂ, ਉਹ ਤਾਂ ਨਹੀਂ ਹੋਣਾ, ਮੈਂ ਸਾੜੀ ਪਾਉਣੀ, ਜਿਮ ਤਾਂ ਜਾਊਂਗੀ।
ਇਹ ਤੁਹਾਨੂੰ ਅਰਲੀ ਜਿਮ ਜਾਣਾ ਪੈਣਾ ਨੀਰੂ ਜੀ।
Yeah, we'll go early to the gym and then ਫਿਰ ਪਟਿਆਲੇ and then ਫਿਰ ਮੈਂ ਆਪਦੇ ਸਪਾ ਚ ਵੜ ਜੂੰਗੀ।
ਹਨਾ ਜੀ? ਠੀਕ ਹੈ, ਠੀਕ ਹੈ, ਫਿਰ ਤੁਸੀਂ ਜਿੱਥੇ ਮਰਜ਼ੀ ਸਪਾ ਕਰਾਓ ਤੇ ਆਪਦਾ ਇੰਜੋਏ ਕਰੋ।
ਅੱਛਾ, ਵਿੱਚ ਵਿਚਾਲੇ ਅਸੀਂ ਰੀਲ ਵੀ ਬਣਾਉਣੀ ਹੈ ਇੱਕ ਦੋ in between.
ਹੈ
We have to make two couple of reels also.
Reel?
Reel, ਹਾਂ।
ਹਾਂਜੀ ਹਾਂਜੀ, ਜੋ ਤੁਸੀਂ ਡਾਇਰੈਕਟ ਕਰਨਾ, ਮੈਂ am your artist, anything you say I will do.
ਕਿਉਂਕਿ ਫਿਰ ਅਸੀਂ ਜੁਦਾ ਹੋ ਜਾਣਾ ਆਫਟਰ ਟੁਮਾਰੋ ਤੇ ਫਿਰ ਸਾਡੇ ਕੋਲ ਸਟਾਕ ਨਹੀਂ ਹੋਣਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਕੱਲ ਆਪਾਂ ਰੀਲਾਂ ਬਣਾਉਂਦੇ ਹਾਂ, ਠੀਕ ਹੈ ਜੀ। ਠੀਕ ਹੈ ਨੀਰੂ ਜੀ, ਤਿਆਰ ਰਹੋ, ਸਵੇਰੇ ਮਿਲਦੇ ਆ।
ਓਕੇ, ਤੁਸੀਂ ਇੰਜੋਏ ਕਰੋ ਈਦ ਜੀ। Yes, Captain.
Okay, tata.
Oh, book my show, book my show.
ਹਾਂ, ਯਾ, bookmyshow.com ਤੇ ਸਾਡੀਆਂ ਜਿਹੜੀਆਂ ਟਿਕਟਸ ਓਪਨ ਹੋ ਗਈਆਂ, ਯੈਸ, ਤੇ you guys can go and ਚੱਕ ਦੋ ਫੱਟੇ ਕਰ ਦਿਓ ਕੰਮ।
Oh, book my Yes. ਹਾਂ, ਚੱਕ ਦੋ ਫੱਟੇ। Okay, over and out. See you.
Okay, bye bye Neeru ji, ਟਾਟਾ Tata, ਈਚੀ ਪੀਚੀ ਕੀਚੀ ਮਾਈਆ।
Bye ਜੀ, bye bye bye. Bye.